ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਤੋਂ ਸੰਸਦ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਨੇ ਲੁਧਿਆਣਾ ਰੇਲਵੇ ਸਟੇਸ਼ਨ ਦੇ ਪੁਨਰ ਵਿਕਾਸ ਅਤੇ ਅਪਗ੍ਰੇਡ ਕਰਨ ਦੇ ਪੰਜ ਸੌ ਅਠਾਈ ਪੁਆਇੰਟ ਪਚਾਨਵੇਂ ਕਰੋੜ ਰੁਪਏ ਦੇ ਪ੍ਰੋਜੈਕਟ ਸੰਬੰਧੀ ਸੰਬੰਧਿਤ ਅਧਿਕਾਰੀਆਂ ਤੋਂ ਹੁਣ ਤੱਕ ਦੀ ਜਾਣਕਾਰੀ ਲਈ। ਇਸ ਪ੍ਰੋਜੈਕਟ ਦੇ ਕੰਮ ਦੋ ਫਰਵਰੀ ਦੋ ਹਜ਼ਾਰ ਤੇਈ ਨੂੰ ਸ਼ੁਰੂ ਕੀਤਾ ਗਿਆ ਸੀ। ਇਹ ਪ੍ਰੋਜੈਕਟ ਦੋ ਹਜ਼ਾਰ ਪੱਚੀ ਦੇ ਪਹਿਲੇ ਅੱਧ ਵਿੱਚ ਪੂਰਾ ਹੋਣ ਦੀ ਸੰਭਾਵਨਾ ਹੈ। ਇਹ project engineering procurement and construction contract ਰਾਹੀਂ ਚਲਾਇਆ ਜਾ ਰਿਹਾ ਹੈ। ਅਰੋੜਾ ਨੇ ਹੋਰ ਵੇਰਵੇ ਦਿੰਦਿਆਂ ਦੱਸਿਆ ਕਿ ਸਟੇਟਸ ਰਿਪੋਰਟ ਅਨੁਸਾਰ ਭੂ ਤਕਨੀਕੀ ਜਾਂਚ, ਸਰਵੇਖਣ ਦਾ ਕੰਮ ਅਤੇ ਆਰਟੀ ਆਰਕੀਟੈਕਚਰਲ ਡਿਜ਼ਾਈਨ ਦੀ ਪ੍ਰਵਾਨਗੀ ਦਾ ਕੰਮ ਸੌ ਫੀਸਦੀ ਮੁਕੰਮਲ ਹੋ ਚੁੱਕਾ ਹੈ। ਪੁਨਰਵਾਸ ਦਾ ਕੰਮ ਵੀ ਸੌ ਫੀਸਦ ਮੁਕੰਮਲ ਹੋ ਚੁੱਕਾ ਹੈ। ਸਟਰਕਚਰਲ ਡਿਜ਼ਾਈਨ ਦੀ ਮਨਜ਼ੂਰੀ ਦਾ ਅੱਸੀ ਫੀਸਦੀ ਕੰਮ ਪੂਰਾ ਹੋ ਚੁੱਕਾ ਹੈ। ਐਮਈਪੀ ਡਿਜ਼ਾਈਨ ਮਨਜ਼ੂਰੀ ਦਾ ਪਝੱਤਰ ਫੀਸਦੀ ਕੰਮ ਪੂਰਾ ਹੋ ਚੁੱਕਾ ਹੈ। ਜਿੱਥੋਂ ਤੱਕ ਮਲਟੀ ਲੈਵਲ ਕਾਰ ਪਾਰਕਿੰਗ ਦੇ ਕੰਮ ਦਾ ਸਬੰਧ ਹੈ, ਦੂਜੀ ਮੰਜ਼ਲ ਦੇ ਸਲੈਬ ਦਾ ਕੰਮ ਵੀ ਪੂਰਾ ਹੋ ਗਿਆ ਹੈ ਅਤੇ ਦੂਜੀ ਮੰਜ਼ਲ ਤੇ ਰੈਂਪ ਦਾ ਕੰਮ ਚੱਲ ਰਿਹਾ ਹੈ। East side main station building ਵਿੱਚ ਮੇਨ ਸਟੇਸ਼ਨ ਕਾਲਮ ਦਾ ਕੰਮ ਕੰਪੋਜ਼ਿਟ ਲੈਵਲ ਤੱਕ ਪੂਰਾ ਕਰ ਲਿਆ ਗਿਆ ਹੈ। ਇਸੇ ਤਰ੍ਹਾਂ ਜਿੱਥੋਂ ਤੱਕ ਐਲੀਵੇਟਡ ਪਹੁੰਚ ਸੜਕ ਦੇ ਕੰਮ ਦਾ ਸਬੰਧ ਹੈ, ਚੌਦਾਂ ਪੀਆਰ ਅਤੇ ਸਤਾਰਾਂ ਪਾਇਲ ਕੈਂਪਾਂ ਦਾ ਕੰਮ ਮੁਕੰਮਲ ਹੋ ਚੁੱਕਾ ਹੈ। ਇਸੇ ਤਰ੍ਹਾਂ east side underground tank structure ਦਾ ਕੰਮ ਵੀ ਪੂਰਾ ਹੋ ਚੁੱਕਾ ਹੈ। ਜਿੱਥੋਂ ਤੱਕ ਕੰਕੋਰਸ ਅਤੇ ਐਫ ਓ ਬੀ ਦੇ ਕੰਮ ਦਾ ਸਬੰਧ ਹੈ, ਪਲੇਟਫਾਰਮ ਨੰਬਰ ਇੱਕ ਤੇ ਕੰਕੋਰਸ ਦੀ ਫਾਊਂਡੇਸ਼ਨ ਦਾ ਕੰਮ ਪੂਰਾ ਹੋ ਗਿਆ ਹੈ। ਬਹੁਮੰਜ਼ਲਾ ਕੁਆਟਰ ਦੀ ਉਸਾਰੀ ਦਾ ਕੰਮ ਵੀ ਚੱਲ ਰਿਹਾ ਹੈ। ਟਾਈਪ ਦੋ ਏ ਅਤੇ ਬੀ ਬਲਾਕ ਦਾ ਆਰਸੀਸੀ ਪੈਰਾਪੈਟ ਕੰਮ ਪ੍ਰਗਤੀ ਵਿੱਚ ਹੈ। ਟਾਈਪ ਦੋ ਸੀ ਬਲਾਕ ਵਿੱਚ ਟੈਰੇਸ ਫਲੋਰ ਦਾ ਕੰਮ ਪੂਰਾ ਹੋ ਚੁੱਕਾ ਹੈ ਅਤੇ ਟਾਈਪ ਦੋ ਡੀ ਬਲਾਕ ਵਿੱਚ ਚੌਥੀ ਮੰਜ਼ਲ ਦੀ ਸਲੈਬ ਦਾ ਕੰਮ ਵੀ ਚੱਲ ਰਿਹਾ ਹੈ। ਇਸੇ ਤਰ੍ਹਾਂ ਟਾਈਪ ਤਿੰਨ ਈ ਬਲਾਕ ਵਿੱਚ ਕਾਲਮ ਦਾ ਕੰਮ ਵੀ ਚੱਲ ਰਿਹਾ ਹੈ ਅਤੇ ਐਫ ਬਲਾਕ ਵਿੱਚ ਤੀਜੀ ਮੰਜ਼ਲ ਦਾ ਸਲੈਬ ਬਣਾਉਣ ਦਾ ਕੰਮ ਚੱਲ ਰਿਹਾ ਹੈ। ਜਿੱਥੇ ਤੱਕ ਟਾਈਪ ਚਾਰ ਬਹੁ ਮੰਜ਼ਲਾ ਕੁਆਟਰਾਂ ਦੀ ਉਸਾਰੀ ਦਾ ਸੰਬੰਧ ਹੈ, ਪਹਿਲੀ ਮੰਜ਼ਲ ਦੀ ਸਲੈਬ ਦਾ ਕੰਮ ਚੱਲ ਰਿਹਾ ਹੈ।
ਸਟੇਟਸ ਰਿਪੋਰਟ ਵਿੱਚ ਅੱਗੇ ਦੱਸਿਆ ਗਿਆ ਕਿ ਰੈਸਟ ਹਾਊਸ ਵਿੱਚ ਛੱਤ ਦੀ ਸਲੈਬ ਅਤੇ ਮਮਟੀ ਬਣਾਉਣ ਦਾ ਕੰਮ ਮੁਕੰਮਲ ਕਰ ਲਿਆ ਗਿਆ ਹੈ। ਹਸਪਤਾਲ ਬਿਲਡਿੰਗ ਦਾ ਕੰਮ ਵੀ ਚੱਲ ਰਿਹਾ ਹੈ। ਟੈਰੇਸ ਸਲੈਬ ਅਤੇ ਮਮਟੀ ਦਾ ਕੰਮ ਪਹਿਲਾਂ ਹੀ ਪੂਰਾ ਹੋ ਚੁੱਕਾ ਹੈ ਅਤੇ ਪਹਿਲੀ ਮੰਜ਼ਿਲ ਦੇ ਏ ਏ ਸੀ ਬਲਾਕ ਦਾ ਕੰਮ ਵੀ ਚੱਲ ਰਿਹਾ ਹੈ। ਲੁਧਿਆਣਾ ਰੇਲਵੇ ਸਟੇਸ਼ਨ ਦੀ ਸਥਾਪਨਾ ਅਠਾਰਾਂ ਸੌ ਸੱਠ ਵਿੱਚ ਬ੍ਰਿਟਿਸ਼ ਸ਼ਾਸਨ ਦੌਰਾਨ ਹੋਈ ਸੀ। ਉੱਥੇ ਉਦੋਂ ਤੋਂ ਇਸ ਰੇਲਵੇ ਸਟੇਸ਼ਨ, ਜੋ ਕਿ ਜੰਕਸ਼ਨ ਹੈ, ਵਿੱਚ ਕਦੇ ਵੀ ਕੋਈ ਵੱਡਾ ਨਵੀਨੀਕਰਨ ਨਹੀਂ ਹੋਇਆ। ਇਸ ਦੌਰਾਨ ਅਰੋੜਾ ਨੇ ਦੱਸਿਆ ਕਿ ਢੰਡਾਰੀ ਕਲਾਂ ਰੇਲਵੇ ਸਟੇਸ਼ਨ ਦੇ ਪੁਨਰ ਵਿਕਾਸ ਅਤੇ ਅਪਗ੍ਰੇਡ ਕਰਨ ਦਾ ਕੰਮ ਵੀ ਅੰਮ੍ਰਿਤ ਭਾਰਤ ਸਟੇਸ਼ਨ ਸਕੀਮ ਤਹਿਤ ਚੱਲ ਰਿਹਾ ਹੈ। ਕੀਤੇ ਜਾ ਰਹੇ ਕੰਮਾਂ ਵਿੱਚ ਐਂਟਰੀ ਗੇਟ ਦਾ ਵਿਸਤਾਰ, ਐਂਟਰੀ ਲੌਬੀ, ਪੰਜ ticket counter, high level platform, ਨਵਾਂ ਪਲੇਟਫਾਰਮ ਨੰਬਰ ਤਿੰਨ, ਵਧਿਆ ਸਰਕੂਲੇਟਿੰਗ ਏਰੀਆ ਅਤੇ ਅਪਾਹਜ ਲਈ ਰੈਂਪ ਦੀ ਸਹੂਲਤ ਵਾਲੇ ਦੋ ਫੁੱਟ ਓਵਰ ਬ੍ਰਿਜ ਸ਼ਾਮਲ ਹਨ। ਪਲੇਟਫਾਰਮ ਸ਼ੈਲਟਰ ਦੀ ਸਹੂਲਤ ਵੀ ਬਣਾਈ ਜਾ ਰਹੀ ਹੈ। ਯਾਤਰੀਆਂ ਲਈ ਲੋੜੀਂਦੀ ਗਿਣਤੀ ਵਿੱਚ ਟਾਇਲਟ ਬਲਾਕ ਬਣਾਏ ਜਾ ਰਹੇ ਹਨ। ਪਲੇਟਫਾਰਮ ਦੇ ਤੇ ਪਾਣੀ ਦੀ ਟੂਟੀ ਦਾ ਪ੍ਰਬੰਧ ਹੋਵੇਗਾ। ਬੈਠਣ ਦਾ ਉਚਿਤ ਪ੍ਰਬੰਧ ਹੋਵੇਗਾ। ਯਾਤਰੀਆਂ ਲਈ ਇੱਕ ਸੌ ਦਸ ਵਰਗ metre air conditioned waiting room ਵੀ ਹੋਵੇਗਾ। ਪੁਰਸ਼ਾਂ ਅਤੇ ਔਰਤਾਂ ਲਈ ਪਹਿਲੀ ਸ਼੍ਰੇਣੀ ਦੇ ਵੇਟਿੰਗ ਰੂਮ ਵੀ ਬਣਾਏ ਜਾ ਰਹੇ ਹਨ। ਇੱਕ ਕਾਰਜਕਾਰੀ ਲੌਂਜ ਹੋਵੇਗਾ। ਗ੍ਰੀਨ ਏਰੀਏ ਦਾ ਵੀ ਪ੍ਰਬੰਧ ਹੋਵੇਗਾ। ਕਰੀਬ ਪੱਚੀ ਫੀਸਦੀ ਕੰਮ ਅਜੇ ਪੂਰਾ ਹੋਣਾ ਬਾਕੀ ਹੈ। ਜ਼ਿਆਦਾਤਰ ਫਿਨਿਸ਼ਿੰਗ ਵਰਕ, ਐਫ ਓ ਬੀ ਦਾ ਕੰਮ ਅਤੇ ਗ੍ਰੀਨ ਏਰੀਏ ਦੇ ਵਿਕਾਸ ਦਾ ਕੰਮ ਅਜੇ ਤੱਕ ਬਾਕੀ ਹੈ। ਅਰੋੜਾ ਨੇ ਦੱਸਿਆ ਕਿ ਪਹਿਲਾਂ ਢੰਡਾਰੀ ਕਲਾਂ ਰੇਲਵੇ ਸਟੇਸ਼ਨ ਦਾ ਕੰਮ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਮੁਕੰਮਲ ਕੀਤਾ ਜਾਣਾ ਸੀ। ਹੁਣ ਇਸ ਨੂੰ ਪੂਰਾ ਕਰਨ ਦਾ ਸਮਾਂ ਸੀਮਾ ਨਵੰਬਰ ਦੋ ਹਜ਼ਾਰ ਚੌਵੀ ਰੱਖੀ ਗਈ ਹੈ। ਇਹਨਾਂ ਕੰਮਾਂ ਲਈ ਗਿਆਰਾਂ ਪੁਆਇੰਟ ਬਾਹਠ ਕਰੋੜ ਰੁਪਏ ਦੀ ਰਾਸ਼ੀ ਰੱਖੀ ਗਈ ਸੀ। ਉਹਨਾਂ ਕਿਹਾ ਕਿ ਉਹ ਹਰ ਚੀਜ਼ ਦਾ ਬਕਾਇਦਾ ਨਿਗਰਾਨੀ ਕਰ ਰਹੇ ਹਨ ਜ- ਅਤੇ ਜਦੋਂ ਤੱਕ ਸਾਰਾ ਕੰਮ ਪੂਰਾ ਨਹੀਂ ਹੋ ਜਾਂਦਾ, ਉਦੋਂ ਤੱਕ ਅਜਿਹਾ ਉਹ ਕਰਦੇ ਰਹਿਣਗੇ। ਲੁਧਿਆਣਾ ਰੇਲਵੇ ਸਟੇਸ਼ਨ ਅਤੇ ਢੰਡਾਰੀ ਰੇਲਵੇ ਸਟੇਸ਼ਨ ਨੂੰ ਪਹਿਲੇ ਪੜਾਅ ਵਿੱਚ ਸ਼ਾਮਲ ਕਰਨਾ ਅਰੋੜਾ ਦੀ ਪਹਿਲ ਸੀ ਅਤੇ ਇਸ ਲਈ ਉਹ ਲਗਾਤਾਰ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਮਿਲਦੇ ਰਹੇ ਹਨ। ਅਰੋੜਾ ਨੇ ਇਸ ਲਈ ਮੰਤਰੀ ਦਾ ਧੰਨਵਾਦ ਵੀ ਕੀਤਾ।